ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਕਰ ਕਰ ਟਹਲ ਰਸਨਾ ਗੁਣ ਗਾਵੋ, ਚਰਨ ਠਾਕੁਰ ਕੈ ਮਾਰਗ ਧਾਵੋ। ਭਲੋ ਸਮੋ ਸਿਮਰਨ ਕੀ ਬਰੀਆ, ਸਿਮਰਤ ਨਾਮ ਭੈ ਪਾਰ ਉਤਰੀਆ। ਰਹਾਉ। ਨੇਤਰ ਸੰਤਨ ਕਾ ਦਰਸ਼ਨ ਪੇਖ, ਪ੍ਰਭ ਅਬਿਨਾਸੀ ਮਨ ਮਹਿ ਲੇਖ। ਸੁਣ ਕੀਰਤਨ ਸਾਧ ਪਹਿ ਜਾਏ, ਜਨਮ ਮਰਨ ਕੀ ਤਰਾਸ ਮਿਟਾਇ। ਚਰਨ ਕਮਲ ਠਾਕੁਰ ਉਰ ਧਾਰ, ਦੁਰਲਭ ਦੇਹ ਨਾਨਕ ਨਿਸਤਾਰ। ਚਰਨ ਕਮਲ ਠਾਕੁਰ ਉਰ ਧਾਰ, ਦੁਰਲਭ ਦੇਹ ਨਾਨਕ ਨਿਸਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 189 ਅਤੇ 190 ਦੇ ਉੱਪਰ ਅੰਕਿਤ ਹੈ। ਸਤਿਗੁਰੂ ਜੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ, ਭਲੋ ਸਮੋ ਸਿਮਰਨ ਕੀ ਬਰੀਆ। ਹੇ ਜੀਵ, ਤੇਰੇ ਵਾਸਤੇ ਇਹ ਜਿਹੜਾ ਸਮਾਂ ਹੈ ਬਹੁਤ ਭਲਾ ਹੈ। ਭਲੋ ਸਮੋ ਸਿਮਰਨ ਕੀ ਬਰੀਆ। ਇਸ ਮਨੁੱਖਾ ਜਨਮ ਦੇ ਵਿੱਚ ਤੂੰ ਪਰਮੇਸ਼ਰ ਦੀ ਭਗਤੀ ਕਰ ਸਕਦਾ ਹੈ।
ਸਿਮਰਨ ਕਰਨਾ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਹਦੀ ਯਾਦ ਆਪਣੇ ਜੀਵਨ ਦੇ ਵਿੱਚ ਦ੍ਰਿੜ ਕਰਨੀ ਹੈ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਹਨ ਬਾਣੀ ਦੇ ਵਿੱਚ, ਮਨ ਨੂੰ ਸੰਬੋਧਨ ਆਖਿਆ, ਕਹਿੰਦੇ ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਦ ਤਿਸੇ ਧਿਆਈ, ਤਿਸੇ ਧਿਆਏ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਇਹ ਸਮਾਂ ਮਿਲਿਆ, ਜਿੱਦਾਂ ਆਪਾਂ ਰੋਜ਼ ਬਚਨ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਬਹੁਤ ਭਲਾ ਸਮਾਂ ਹੈ। ਭਲੋ ਸਮੋ ਸਿਮਰਨ ਕੀ ਬਰੀਆ, ਸਿਮਰਤ ਨਾਮ ਭੈ ਪਾਰ ਉਤਰੀਆ। ਹੁਣ ਇਹ ਹੁੰਦਾ ਕਿ ਮਨ ਜਿਹੜਾ ਨਾ ਸਵਾਲ ਬਹੁਤ ਪੈਦਾ ਕਰਦਾ ਹੈ ਕਿ ਸਿਮਰਨ ਕਰਨ ਨਾਲ ਕੀ ਹੋਏਗਾ। ਨਾਲ ਪਾਤਸ਼ਾਹ ਜੀ ਕਹਿੰਦੇ ਸਿਮਰਤ ਨਾਮ ਭੈ ਪਾਰ ਉਤਰੀਆ। ਜਦੋਂ ਪਰਮੇਸ਼ਰ ਦਾ ਸਿਮਰਨ ਕਰੇਗਾ ਤੇਰਾ ਡਰ ਖਤਮ ਹੋ ਜਾਏਗਾ। ਡਰ ਕੀ ਹੈ? ਜਨਮ ਮਰਨ ਦਾ ਭਉ ਬਣਿਆ। ਇਹ ਜਿਹੜਾ ਮਨੁੱਖਾ ਜਨਮ ਤੈਨੂੰ ਮਿਲਿਆ, ਕਹਿੰਦੇ ਇਹਨੂੰ ਸਫਲ ਕਰਨਾ। ਸਿਮਰਤ ਨਾਮ ਭੈ ਪਾਰ ਉਤਰੀਆ ਰਹਾਉ। ਸ਼ਬਦ ਦੇ ਆਰੰਭ ਦੇ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ। ਦੇਖੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ, ਸਰੀਰ ਦੇ ਇੱਕ ਇੱਕ ਅੰਗ ਦੀ ਮਹਾਨਤਾ ਦੱਸੀ। ਆਰੰਭ ਦੇ ਵਿੱਚ ਸਤਿਗੁਰ ਕਹਿੰਦੇ ਕਰ ਕਰ ਟਹਿਲ ਰਸਨਾ ਗੁਣ ਗਾਵੋ, ਭਲੋ ਸਮਰਨ ਭਲੋ ਸਮੋ ਸਿਮਰਨ ਕੀ ਬਰੀਆ। ਹੁਣ ਕਰ ਸ਼ਬਦ ਦੋ ਵਾਰੀ ਆਇਆ। ਇੱਕ ਕਰ ਜਿਹੜਾ ਪਹਿਲਾ ਹੈ ਉਹ ਹੈ ਹੱਥ। ਹੁਣ ਕੱਕਾ ਤੇ ਰਾਰਾ ਹੈ, ਜੇ ਕੱਕਾ ਰਾਰਾ ਰਾਰੇ ਨੂੰ ਔਂਕੜ ਹੁੰਦਾ ਤੇ ਇੱਕ ਹੱਥ ਦੀ ਗੱਲ ਸੀ, ਇੱਥੇ ਹੁਣ ਦੋ ਹੱਥਾਂ ਦੀ ਗੱਲ ਹੈ। ਕਰ, ਦੂਸਰਾ ਕਰ ਜਿਹੜਾ ਰਾਰੇ ਨੂੰ ਸਿਹਾਰੀ ਹੈ, ਕਹਿੰਦੇ ਹੱਥਾਂ ਨਾਲ।
ਕਰ ਕਰ ਟਹਿਲ, ਹੱਥਾਂ ਨਾਲ ਸੇਵਾ ਕਰ। ਸੇਵਾ ਦਾ ਬਹੁਤ ਵੱਡਾ ਖੇਤਰ ਹੈ ਸਾਡੇ ਜੀਵਨ ਵਿੱਚ। ਗੁਰੂ ਘਰ ਦੇ ਵਿੱਚ ਆ ਕੇ ਝਾੜੂ ਮਾਰਨਾ, ਪੋਚਾ ਲਾਉਣਾ, ਦਰੀਆਂ ਵਿਛਾਉਣੀਆਂ, ਚਾਦਰਾਂ ਵਿਛਾਉਣੀਆਂ, ਇਹ ਹੱਥਾਂ ਬਹੁਤ ਲੰਬੇਰੀ ਸੇਵਾ। ਲੰਗਰ ਵਿੱਚ ਆਪਾਂ ਸੇਵਾ ਕਰ। ਕਹਿੰਦੇ ਕਰ ਕਰ ਟਹਿਲ ਰਸਨਾ ਗੁਣ ਗਾਵੋ, ਤੇ ਰਸਨਾ ਦੇ ਨਾਲ ਮੈਂ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰਾਂ। ਹੁਣ ਇੱਥੇ ਆਪਣੇ ਵਾਸਤੇ ਸੰਬੋਧਨ ਹੈ, ਊੜਾ ਊੜੇ ਦਾ ਮੂੰਹ ਬੰਦ ਹੈ ਤੇ ਥੱਲੇ ਔਂਕੜ ਹੈ। ਮੈਂ ਰਸਨਾ ਦੇ ਨਾਲ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰਾਂ। ਕਰ ਕਰ ਟਹਿਲ ਰਸਨਾ ਗੁਣ ਗਾਵੋ, ਚਰਨ ਠਾਕੁਰ ਕਾ ਮਾਰਗ ਧਾਵੋ। ਮੈਂ ਪੈਰਾਂ ਦੇ ਨਾਲ ਸਤਿਗੁਰੂ ਦੇ ਮਾਰਗ ਤੇ ਚੱਲਾਂ। ਭਾਗਾਂ ਵਾਲੇ ਸਾਧ ਸੰਗਤ ਜੀ ਆਉਂਦੇ ਹੋ ਨਾ, ਸੰਗਤ ਕਰਦੇ, ਜਿੰਨੇ ਵੀ ਕਦਮ ਚੱਲਦੇ ਹਾਂ ਆਪਾਂ, ਜਿਹਨੂੰ ਸਤਿਗੁਰ ਕਹਿੰਦੇ ਚਰਨ ਚਲੋ ਮਾਰਗ ਗੋਬਿੰਦ। ਨਾਲ ਇੱਕ ਗੱਲ ਹੋਰ ਦੱਸੀ ਹੈ ਵੀ ਮਾਰਗ ਤੇ ਚੱਲਣਾ, ਪਰ ਨਾਲ ਕਰਨਾ ਕੀ ਹੈ? ਮਿਟੇ ਪਾਪ ਜਪੀਏ ਹਰ ਬਿੰਦ। ਬਿੰਦ ਕਹਿੰਦੇ ਹਰੇਕ ਸਵਾਸ ਦੇ ਨਾਲ ਉਹਨੂੰ ਜਪ। ਚਰਨ ਠਾਕੁਰ ਕਾ ਮਾਰਗ ਧਾਵੋ, ਭਲੋ ਸਮੋ ਸਿਮਰਨ ਕੀ ਬਰੀਆ। ਇਹ ਸਮਾਂ ਮਿਲਿਆ ਪਰਮਾਤਮਾ ਦਾ ਸਿਮਰਨ ਕਰਨ ਵਾਸਤੇ ਮਿਲਿਆ। ਪਰ ਨਾ ਆਪਾਂ ਸਾਰਾ ਕੁਝ ਦੇਖਦੇ ਹਾਂ, ਪਰ ਸਾਡਾ ਮਨ ਭਟਕਿਆ ਹੋਇਆ। ਅਸੀਂ ਦੇਖਦੇ ਹਾਂ ਵੀ ਸ਼ਾਇਦ ਉਹਨੇ ਮਰਨਾ ਸੀ, ਉਹਦੀ ਆਈ ਸੀ ਤੇ ਚਲਾ ਗਿਆ। ਦੇਖੋ ਨਾ ਕਿੱਡਾ ਵੱਡਾ ਦੁਖਾਂਤ ਹੋਇਆ। 5 ਮਿੰਟ ਦੇ ਵਿੱਚ ਸਭ ਕੁਝ ਤਬਾਹ ਹੋ ਗਿਆ। ਕਿੰਨੀਆਂ ਖੁਸ਼ੀਆਂ ਹੋਣਗੀਆਂ, ਕੋਈ ਪਹਿਲੀ ਵਾਰ ਜਾ ਰਿਹਾ ਸੀ, ਕੋਈ ਕੁਛ ਜਾ। ਤੇ ਜਿਹੜੇ ਲੋਕ ਅੱਜ ਵੀ ਹੰਕਾਰ ਕਰਦੇ ਆ ਨਾ, ਤੇ ਇਸ ਜੀਵਨ ਨੂੰ ਪ੍ਰਾਪਤ ਕਰਕੇ ਰੱਬ ਤੋਂ ਟੁੱਟੇ ਰਹਿੰਦੇ ਆ, ਉਹਨਾਂ ਵਾਸਤੇ ਤਾਂ ਬਹੁਤ ਵੱਡਾ ਸਬਕ ਹੈ। ਦੇਖੋ, ਜਿਹਦੀ ਜੀਵਨ ਦੇ ਵਿੱਚ ਜਿਹਨੇ ਸਾਨੂੰ ਸਭ ਕੁਝ ਦਿੱਤਾ ਹੈ, ਪਰਮਾਤਮਾ ਕਿਤੇ ਭੁੱਲਣਾ, ਸਮੇਂ ਦਾ ਕੋਈ ਭਰੋਸਾ ਨਹੀਂ ਹੈ। ਸਤਿਗੁਰੂ ਤੇ ਇੱਥੋਂ ਤੱਕ ਆ ਗਏ, ਕਹਿੰਦੇ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਮੇ ਤਿਸੇ ਸਰੇਵੋ ਜਾ ਕੇ ਜੀ ਪ੍ਰਾਣ। ਹਰ ਜਪਦਿਆਂ ਇੱਕ ਖਿੰਨ ਢਿੱਲ ਨਾ ਕੀਤੀ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ। ਅਗਲਾ ਸਾਹ ਆਉਣਾ ਕਿ ਨਹੀਂ ਆਉਣਾ? ਉਹ ਇੰਨੇ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਬਚਿਆ।
ਹੁਣ ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਇੱਕ ਬੱਚੀ 10 ਮਿੰਟ ਲੇਟ ਹੋ ਗਈ ਟ੍ਰੈਫਿਕ ਦੇ ਵਿੱਚ, ਜਿਹਦਾ ਵਧਿਆ ਸੀ, ਪਰ ਸਮਾਂ ਜਿਹੜਾ ਪੁੱਛ ਕੇ ਤਾਂ ਹੁੰਦਾ ਨਹੀਂ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਤਾਂ ਸਾਨੂੰ ਬਾਰ-ਬਾਰ ਬਾਰ-ਬਾਰ ਇਹ ਸਮਝਾਉਣ ਦਾ ਯਤਨ ਕੀਤਾ, ਤੁਸੀਂ ਭਾਵੇਂ ਫਿਰ ਲੱਖਾਂ ਕਰੋੜਾਂ ਰੁਪਈਆ ਵੀ ਹੋਵੇਗਾ ਨਾ, ਤੇ ਕਹਿੰਦੇ ਫਿਰ ਇਹਨੂੰ ਤੁਸੀਂ ਵਾਪਸ ਨਹੀਂ ਲੈ ਸਕਦੇ ਜੀਵਨ ਨੂੰ ਇੱਕ ਵਾਰੀ ਜਿਹੜਾ ਮਿਲਦਾ। ਤੇ ਅਸੀਂ ਇਹ ਤਾਂ ਖੁਸ਼ ਹੁੰਦੇ ਹਾਂ, ਹੁਣ ਕਿਸੇ ਦਾ ਵਿਆਹ ਸ਼ਾਦੀ ਹੋਵੇ ਨਾ, ਕਿਸੇ ਦਾ ਕਾਰਡ ਆਵੇ, ਕਿਸੇ ਨੇ ਫੋਨ ਕੀਤਾ ਹੋਵੇ, ਬੜੇ ਖੁਸ਼ ਹੁੰਦੇ, ਮੈਨੂੰ ਫਲਾਨੇ ਨੇ ਫੋਨ ਕੀਤਾ ਰੋਟੀ ਖਾਣ ਲਈ। ਫਿਰ ਜਦੋਂ ਗੁਰਦੁਆਰੇ ਬੁਲਾਇਆ ਜਾਂਦਾ ਹੈ, ਉਹ ਤਾਂ ਕਹਿੰਦਾ ਗੁਰਦੁਆਰੇ ਗੁਰਪੁਰਬ ਤਾਂ ਹੁੰਦੇ ਹੀ ਰਹਿੰਦੇ ਆ। ਇਹ ਸਾਡੀ ਸੋਚ ਹੈ, ਇਹ ਸਾਡੀ ਸੋਚ ਪ੍ਰਗਟ ਹੁੰਦੀ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ, ਲੋਕਾਂ ਨਾਲ ਜੁੜੇ ਹਾਂ, ਮਾਇਆ ਨਾਲ ਜੁੜੇ ਹਾਂ ਜਾਂ ਗੁਰੂ ਨਾਲ ਜੁੜੇ। ਇਹ ਸਾਡੀ ਸੋਚ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਸਰੀਰ ਮਿਲਿਆ ਦੁਬਾਰਾ ਨਹੀਂ ਮਿਲਣਾ। ਕਬੀਰ ਸਾਹਿਬ ਦੇ ਦੋ ਸ਼ਲੋਕ ਹੈ, ਕਹਿੰਦੇ ਕਬੀਰ ਇਹ ਤਨ ਜਾਏਗਾ ਲੋਹੋ ਸਤ ਸਕੋ ਬਹੋਰ। ਕਹਿੰਦੇ ਜੇ ਤੁਹਾਡੇ ਵਿੱਚ ਤਾਕਤ ਹੈ ਤਾਂ ਇਹਨੂੰ ਤੁਸੀਂ ਵਾਪਸ ਲਿਆਓ, ਨਹੀਂ ਆ ਸਕਦਾ। ਕਬੀਰ ਇਹ ਤਨ ਜਾਏਗਾ ਸਕੋ ਤਾਂ ਲੇਹੋ ਬਹੋਰ, ਨਾਂਗੇ ਪਾਉ ਤੇ ਗਏ ਜਿਨਕੇ ਲੱਖ ਕਰੋੜ। ਕਿੱਡੇ ਕਿੱਡੇ ਬੰਦੇ ਬੈਠੇ ਸੀ, ਲੱਖਾਂ ਕਰੋੜਪਤੀ ਸੀ। ਪਰ ਜਿਹੜਾ ਸਮਾਂ ਸਤਿਗੁਰੂ ਕਹਿੰਦੇ ਭਾਈ ਕਿਸੇ ਚੀਜ਼ ਦਾ ਹੰਕਾਰ ਨਹੀਂ ਕਿ ਮੈਂ ਮਹਾਰਾਜ ਕਹਿੰਦੇ ਇਹ ਤਾਂ ਖਤਮ ਹੋ ਜਾਣੀ, ਮੈਂ ਇੱਕ ਮਿੰਟ ਦੇ ਵਿੱਚ ਖਤਮ ਹੋ ਜਾਣੀ। ਇੱਥੇ ਤਾਂ ਉਹ ਨਹੀਂ ਰਿਹਾ ਜਿਹਦੇ ਕੋਲ 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਤਾਂ ਸਾਡਾ ਕੀ ਹੈ? ਸਾਡੇ ਕੋਲ 2 ਬੱਚੇ, ਕਿੱਡਾ ਕੁ ਕਾਰੋਬਾਰ ਸਾਡਾ, ਤੇ ਕਾਹਦਾ ਹੰਕਾਰ? ਕਹਿੰਦੇ ਭਾਈ ਇਹ ਸਰੀਰ ਨਹੀਂ ਮਿਲਣਾ। ਕਹਿੰਦੇ ਭਲੋ ਸਮੋ ਸਿਮਰਨ ਕੀ ਬਰੀਆ, ਇਹ ਸਮਾਂ ਮਿਲਿਆ ਤੇ ਇਹਨੂੰ ਲੇਖੇ ਲਾ ਲਓ, ਇਹਨੂੰ ਭਟਕਾਓ ਹੀ ਨਹੀਂ। ਕਬੀਰ ਸਾਹਿਬ ਦਾ ਸ਼ਲੋਕ ਕਹਿੰਦੇ ਕਬੀਰ ਇਹ ਤਨ ਜਾਏਗਾ ਕਵਣੇ ਮਾਰਗ ਲਾਏ। ਇਹਨੂੰ ਕਿਹੜੇ ਰਸਤੇ ਲਾਇਆ ਹੋਇਆ? ਵੀ ਰੱਬ ਨੂੰ ਯਾਦ ਹੀ ਨਹੀਂ ਕਰਦਾ। ਗੱਲਾਂ ਤਾਂ ਜੁੜਨ ਦੀਆਂ ਮੈਂ ਵੀ ਕਰ ਸਕਦਾ, ਪਰ ਜੁੜਨਾ ਕਿੱਦਾਂ ਹੈ ਇਹ ਸਾਡੇ ਕੋਲ ਜੁਗਤੀ ਕੋਈ ਨਹੀਂ। ਤੇ ਮਹਾਰਾਜ ਕਹਿੰਦੇ ਕਬੀਰ ਇਹ ਤਨ ਜਾਏਗਾ ਕਵਣੇ ਮਾਰਗ ਲਾਏ। ਇਹਨੂੰ ਕਿਹੜੇ ਰਸਤੇ ਲਾਇਆ ਹੋਇਆ? ਬਹੁਤ ਭਾਗਾਂ ਵਾਲੇ ਸਾਧ ਸੰਗਤ ਜੀ, ਬਾਣੀ ਪੜ੍ਹਦੇ ਹੋ, ਸੰਗਤ ਕਰਦੇ ਹੋ, ਸੇਵਾ ਕਰਦੇ ਹੋ, ਇਹੀ ਸਭ ਕੁਝ ਨਾਲ ਜਾਣਾ ਹੈ। ਕਬੀਰ ਇਹ ਤਨ ਜਾਏਗਾ ਕਵਣੇ ਮਾਰਗ ਲਾਏ, ਕਹੈ ਸੰਗਤ ਕਰ ਸਾਧ ਕੀ, ਕਹੈ ਹਰ ਕੇ ਗੁਣ ਗਾਏ। ਕਹਿੰਦੇ ਗੁਰੂ ਕੀ ਸੰਗਤ ਕਰ ਤੇ ਪਰਮੇਸ਼ਰ ਦੇ ਗੁਣ ਗਾਇਨ ਕਰ, ਭਲੋ ਸਮੋ ਸਿਮਰਨ ਕੀ ਬਰੀਆ।
ਪਰ ਕਈ ਲੋਕਾਂ ਨੇ ਕੀ ਕੀਤਾ, ਜਿੱਦਾਂ ਉਹ ਸਤਿਗੁਰੂ ਦੇ ਬਚਨ ਆਪਾਂ ਪੜ੍ਹਦੇ ਆ ਨਾ, ਤੇ ਉਹ ਲੋਕਾਂ ਨੇ ਕੀਤਾ, ਰੱਬ ਦਾ ਸਿਮਰਨ ਛੱਡ ਕੇ, ਉਹਦੀ ਭਗਤੀ ਛੱਡ ਕੇ ਕਰਮ ਕਾਂਡ ਕਰਨੇ ਸ਼ੁਰੂ ਕਰ ਦਿੱਤੇ, ਕਰਮ ਕਾਂਡੀ ਜੀਵਨ ਬਣਾ ਲਿਆ। ਤੇ ਉਹਦੇ ਬਾਰੇ ਗੁਰੂ ਸਾਹਿਬ ਨੇ ਆਖਿਆ ਕਿ ਅਵਰ ਕਾਜ ਤੇਰੇ ਕਿਤੇ ਨਾ ਕਾਮ, ਕੀ ਕਰਨਾ? ਕਹਿੰਦੇ ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਕੀ ਸੰਗਤ ਕਰ ਤੇ ਪਰਮੇਸ਼ਰ ਦਾ ਨਾਮ ਜਪ। ਅੰਮ੍ਰਿਤਸਰ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਹੈ ਨਰੋਲੀ, ਉੱਥੇ ਦਾ ਇੱਕ ਵਸਨੀਕ ਸੀ, ਵੈਸ਼ਨਵ ਸਾਧੂ ਬਣ ਗਿਆ। ਤੇ ਉਹਦਾ ਜਿਹੜਾ ਮਾਰਗ ਸੀ ਨਾ ਸਾਧ ਸੰਗਤ ਜੀ, ਹਰਿਦੁਆਰ ਵੱਲ ਜਾਣਾ, ਤੀਰਥਾਂ ਤੇ ਜਾਣਾ, ਤੇ ਉਹਦੀ ਕਾਫੀ ਉਮਰ ਨਿਕਲ ਚੁੱਕੀ ਸੀ, ਪਰ ਮਨ ਦੇ ਵਿੱਚ ਸ਼ਾਂਤੀ ਕੋਈ ਨਹੀਂ ਆਈ। ਇੱਕ ਵਾਰੀ ਮਨ ਦੇ ਵਿੱਚ ਆਇਆ ਵੀ ਸ੍ਰੀ ਗੋਬਿੰਦਵਾਲ ਸਾਹਿਬ ਉਸੇ ਗੁਰੂ ਅਮਰਦਾਸ ਮਹਾਰਾਜ ਜੀ ਉਸ ਵੇਲੇ ਸੇਵਾ ਕਰ ਰਹੇ ਆ, ਤੇ ਸ੍ਰੀ ਗੋਬਿੰਦਵਾਲ ਸਾਹਿਬ ਚਲਾ ਗਿਆ। ਹੁਣ ਉੱਥੇ ਗੁਰੂ ਮਹਾਰਾਜ ਦਾ ਹੁਕਮ ਸੀ, ਪਹਿਲੇ ਪੰਗਤ ਪਾਛੇ ਸੰਗਤ। ਤੇ ਉਹਨੇ ਦੇਖਿਆ ਵੀ ਮੈਂ ਇਹਨਾਂ ਦਾ ਕੱਦ ਕਿੱਥੇ ਬੈਠਾ ਬਰਾਬਰ ਇਹਨਾਂ ਦੇ, ਵੀ ਇਹ ਛੋਟੀਆਂ ਜਾਤੀਆਂ ਦੇ ਲੋਕ ਹੈ, ਅੰਦਰ ਹੰਕਾਰ ਸੀ, ਜਾਤ ਪਾਤ ਦਾ ਭੇਦਭਾਵ ਸੀ। ਬੈਠਾ ਨਹੀਂ, ਸੰਗਤ ਵਿੱਚ ਚਲਾ ਗਿਆ, ਪਰ ਮਨ ਨਹੀਂ ਟਿਕਿਆ। ਉੱਥੋਂ ਤਾਂ ਚਲਾ ਗਿਆ, ਪਰ ਉਹਦਾ ਮਨ ਫੇਰ ਨਹੀਂ ਟਿਕਿਆ। ਘਰ ਜਾ ਕੇ ਫਿਰ ਮਨ ਅੰਦਰ ਲਾਹਨਤਾਂ ਪਾਉਂਦਾ ਵੀ ਇਹ ਤੂੰ ਕੀ ਕਰਕੇ ਆਇਆ, ਔਰ ਕੀਤਾ ਵੀ ਕੀ, ਸਾਰੀ ਜ਼ਿੰਦਗੀ ਕੁਛ ਵੀ ਨਹੀਂ ਕੀਤਾ, ਕਿਹੜੇ ਮਾਰਗ ਤੇ ਲੱਗਾ ਹੋਇਆ, ਇੱਦਾਂ ਦਾ ਰੱਬ ਨਹੀਂ ਮਿਲਣਾ। ਉਹ ਮਾਰਗ ਸਹੀ ਹੈ ਜੋ ਗੁਰੂ ਅਮਰਦਾਸ ਜੀ ਦੱਸ ਰਹੇ, ਜੋ ਗੁਰੂ ਨਾਨਕ ਦੇ ਘਰ ਦਾ ਮਾਰਗ ਉਹ ਸਹੀ ਹੈ। ਫਿਰ ਸਾਧ ਸੰਗਤ ਜੀ ਆਇਆ ਸੀ ਉਹ ਸਾਧੂ, ਪਹਿਲਾਂ ਬੈਠਿਆ ਲੰਗਰ ਦੇ ਵਿੱਚ, ਪੰਗਤ ਵਿੱਚ ਬੈਠਾ, ਫਿਰ ਸੰਗਤ ਵਿੱਚ ਬੈਠਾ, ਇੰਨੀ ਸੇਵਾ ਕੀਤੀ, ਇੰਨੀ ਸੇਵਾ ਕੀਤੀ, ਸਤਿਗੁਰੂ ਦੇ ਦਰ ਤੇ ਪ੍ਰਵਾਨ ਹੋ ਗਿਆ। ਜਦੋਂ ਸਤਿਗੁਰੂ ਜੀ ਨੇ 22 ਮੰਜੀਆਂ ਸਥਾਪਿਤ ਕੀਤੀਆਂ, ਪ੍ਰਚਾਰਕ ਬਣਾਏ, ਤੇ ਉਹਨਾਂ ਦੇ ਵਿੱਚੋਂ ਭਾਈ ਮਾਈ ਦਾਸ ਉਹਦਾ ਨਾਮ ਸੀ ਸਾਧੂ ਦਾ, ਭਾਈ ਮਾਈ ਦਾਸ ਜੀ ਨੇ ਬੜਾ ਸਿੱਖੀ ਦਾ ਪ੍ਰਚਾਰ ਕੀਤਾ। ਕਿਉਂ ਜਿੱਦਣ ਅਸੀਂ ਗੁਰੂ ਦੀ ਗੱਲ ਨੂੰ, ਗੁਰੂ ਕਹਿੰਦਾ ਕੀ ਹੈ, ਗੁਰੂ ਨੇ ਸਾਨੂੰ ਸਮਝ, ਇੱਕ ਬਾਣੀ ਸਿਰਫ ਪੜ੍ਹਨ ਤੇ ਸੁਣਾਉਣ ਵਾਸਤੇ ਨਹੀਂ ਹੈ, ਇਹ ਬਾਣੀ ਤਾਂ ਅਮਲ ਕਰਨ ਵਾਸਤੇ, ਬਾਣੀ ਤਾਂ ਜੀਵਨ ਵਿੱਚ ਢਾਲਣ ਵਾਸਤੇ। ਇਹ ਨਹੀਂ ਆਪਾਂ ਪੂਰਾ ਕਰ ਲਾਂਗੇ, ਪੂਰਾ ਕੋਈ ਵੀ ਨਹੀਂ ਹੈ, ਪਰ ਜਿੰਨਾ ਕੁ ਕਰ ਸਕਦੇ ਹਾਂ ਤੇ ਓਨਾ ਜ਼ਰੂਰ ਕਰੀਏ। ਤੇ ਜੀਵਨ ਜਿਹੜਾ ਮਿਲਿਆ ਤੇ ਇਹਦਾ ਭਰੋਸਾ ਕੋਈ ਨਹੀਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਹੱਲੇ ਵੀ ਸਮਾਂ ਹੈ, ਹਾਲੇ ਵੀ ਸਮਾਂ ਹੈ ਕਿ ਉਹਨੂੰ ਪ੍ਰਮਾਤਮਾ ਨੂੰ ਯਾਦ ਕਰੀਏ, ਪਰਮਾਤਮਾ ਦੀ ਭਗਤੀ ਕਰੀਏ। ਗੁਰੂ ਮਹਾਰਾਜ ਕਹਿੰਦੇ ਭਲੋ ਸਮੋ ਸਿਮਰਨ ਕੀ ਵਰੀਆ, ਫਿਰ ਬੰਦਾ ਰੋਂਦਾ ਜਦੋਂ ਸਮਾਂ ਨਿਕਲ ਜਾਂਦਾ, ਨਹੀਂ ਜਪ ਸਕਦਾ। ਉਹ ਕਈਆਂ ਦਾ ਹੁੰਦਾ ਨਾ, ਲੋ ਸਾਰੀ ਉਮਰ ਕੋਈ ਗੱਲ ਨਹੀਂ ਜਪ ਲਾਂਗੇ, ਤੇ ਬੁੱਢੇ ਹੋ ਜਾਂਦੇ ਆ, ਫਿਰ ਹਾਲਤ ਕੀ ਹੋ ਜਾਂਦੀ ਹੈ? ਚਰਨ ਸੀਸ ਕਰ ਕੰਪਣ ਲਾਗੇ, ਨੈਣੀ ਨੀਰ ਅਸਾਰ ਬਹੇ, ਜੇਵਾ ਬਚਨ ਸੁਧ ਨਹੀਂ ਨਿਕਸੇ, ਤਬ ਰੇ ਧਰਮ ਕੀ ਆਸ ਕਰੇ। ਫਿਰ ਕਿੱਥੇ ਧਰਮ ਦੀ ਆ, ਕੋਈ ਭਾਗਾਂ ਵਾਲੇ ਜਪ ਸਕਦਾ। ਹਾਂ, ਜਿਹੜੇ ਬਚਪਨ ਵਿੱਚ ਜਪਿਆ ਉਹ ਜਵਾਨੀ ਵਿੱਚ ਵੀ ਜਪੇਗਾ, ਜਵਾਨੀ ਵਿੱਚ ਜਪ ਲਿਆ ਉਹ ਬੁਢੇਪਾ ਵੀ ਜਪੇਗਾ। ਉਹ ਤਾਂ ਫਿਰ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਫਿਰ ਬੇਨਤੀ ਕਰਦੇ ਹਾਂ, ਸਤਿਗੁਰ ਕਹਿੰਦੇ ਮਨ ਨੂੰ ਸਮਝਾਓ, ਜਿਨ ਤੇਰੀ ਮਨ ਬਣਤ ਬਣਾਈ, ਜਿਹਨੇ ਤੈਨੂੰ ਸਾਜਿਆ ਨਾ ਮਨਾ, ਉੱਪਰ ਫਿਰ ਸਾਰਾ ਕੁਝ ਤੈਨੂੰ ਦਿੱਤਾ, ਇਹ ਸੋਹਣਾ ਖਾਣ ਪੀਣ ਦਿੱਤਾ, ਸਰੀਰ ਦਿੱਤਾ। ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਦ ਤਿਸੇ ਧਿਆਈ, ਤਿਸੇ ਧਿਆਏ ਜੋ ਏਕ ਅਲਖ ਹੈ, ਈਹਾ ਊਹਾ ਨਾਨਕ ਤੇਰੀ ਰੱਖੇ। ਇਹ ਸਮਾਂ ਹੈ, ਸਤਿਗੁਰੂ ਕਹਿੰਦੇ ਹੱਲੇ ਵੀ ਸਮਾਂ ਹੈ। ਭਲੋ ਸਮੋ ਸਿਮਰਨ ਕੀ ਬਰੀਆ, ਸਿਮਰਤ ਨਾਮ ਭੈ ਪਾਰ ਉਤਰੀਆ। ਤੇ ਜਦੋਂ ਸਿਮਰਨ ਕਰੇਗਾ ਤੇਰਾ ਡਰ ਖਤਮ ਹੋ ਜਾਏਗਾ। ਰਹਾਉ ਨੇਤਰ ਸੰਤਨ ਕਾ ਦਰਸ਼ਨ ਪੇਖ। ਨੇਤਰ ਅੱਖਾਂ ਦੇ ਨਾਲ, ਸੰਤਨ ਭਾਵ ਗੁਰੂ ਕੀ ਸੰਗਤ ਦੇ ਦਰਸ਼ਨ ਕਰੋ। ਆਪਾਂ ਰੋਜ਼ ਕਰਦੇ ਨਾ ਅਰਦਾਸ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨੇਤਰ ਸੰਤਨ ਕਾ ਦਰਸ਼ਨ ਪੇਖ, ਪ੍ਰਭ ਅਬਨਾਸੀ ਮਨ ਮੈਂ ਲੇਖ। ਉਹ ਪ੍ਰਭੂ ਅਬਨਾਸੀ ਹੈ, ਉਹਦੇ ਗੁਣ ਗਾ ਤੇ ਮਨ ਵਿੱਚ ਉਹ ਲੇਖ ਲਿਖ। ਸੁਣ ਕੀਰਤਨ ਸਾਧ ਪਹਿ ਜਾਏ। ਗੁਰੂ ਕੀ ਸੰਗਤ ਕਰਨੀ ਔਰ ਗੁਰੂ ਦੀ ਕੀਰਤੀ ਜਿਹੜੀ ਹੈ ਸਰਵਣ ਕਰਨੀ। ਆ ਜਿਹੜੇ ਲੋਕ ਕਹਿੰਦੇ ਨਾ ਗੁਰਦੁਆਰੇ ਜਾ ਕੇ ਕੀ ਕਰਨਾ, ਸਾਡਾ ਤਾਂ ਘਰੇ ਹੀ ਗੁਰਦੁਆਰਾ ਹੈ, ਅਸੀਂ ਤਾਂ ਘਰੇ ਪ੍ਰਕਾਸ਼ ਕੀਤਾ। ਨਹੀਂ ਭਾਈ, ਜਿੰਨੇ ਤੱਕ ਸੰਗਤ ਨਹੀਂ ਕਰੋਗੇ ਓਨੇ ਤੱਕ ਪਾਰ ਉਤਾਰਾ ਹੋ ਹੀ ਨਹੀਂ ਸਕਦਾ। ਜਿੱਦਾਂ ਆਪਾਂ ਪੜ੍ਹੀ ਲਈ ਸਾਖੀ, ਉਹ ਸੰਗਤ ਜਦੋਂ ਸੰਗਤ ਕਰ ਲਈ, ਗੁਰੂ ਮਹਾਰਾਜ ਦੀ ਨਜ਼ਰ ਹੋਈ, ਫਿਰ ਵਾਪਸ ਆਇਆ, ਸਮਝ ਆਇਆ ਵੀ ਇਹ ਗੁਰੂ ਮਹਾਰਾਜ ਨੇ ਕੋਈ ਫਲ ਜਿਹੜੇ ਕੰਮ ਕੀਤੇ ਆ ਕੋਈ ਇਹ ਸਾਨੂੰ ਸਿੱਖਿਆ ਦੇਣ ਵਾਸਤੇ। ਸਾਰੇ ਇੱਕ ਜਗ੍ਹਾ ਬੈਠਣਗੇ, ਅੰਦਰੋਂ ਭੇਦਭਾਵ ਸਰੋਵਰ ਬਣਾਏ, ਇੱਕ ਜਗ੍ਹਾ ਇਸ਼ਨਾਨ ਕਰੋ, ਬੌਲੀਆਂ ਬਣਾਈਆਂ ਸੀ, ਲੋਕੀ ਇੱਕ ਖੂਹ ਤੋਂ ਦੂਸਰਾ ਖੂਹ ਪਾਣੀ ਨਹੀਂ ਪੀ ਸਕਦਾ ਸੀ। ਇਹ ਬਰਾਬਰਤਾ ਦਿੱਤੀ ਸਤਿਗੁਰ ਨੇ, ਸਮਾਨਤਾ ਦਿੱਤੀ ਆ। ਪੰਗਤ, ਸੰਗਤ, ਲੰਗਰ, ਇਹ ਸਾਰਾ ਕੁਝ ਗੁਰੂ ਮਹਾਰਾਜ ਜੀ ਨੇ ਇੱਕੋ ਸਮਾਨ ਬੈਠਣਾ, ਭਗਤੀ ਕਰਨੀ, ਇੱਕੋ ਸਮਾਨ ਬੈਠ ਕੇ ਲੰਗਰ ਛਕਣਾ, ਇਹ ਸਾਰਾ ਕੁਝ ਗੁਰੂ ਮਹਾਰਾਜ ਨੇ ਇਸੇ ਕਰਕੇ ਸਾਡੇ ਅੰਦਰੋਂ ਵੱਡਾਪਨ ਨਿਕਲ ਜਾਏ। ਉਹਦੀ ਵਡਿਆਈ ਕਰਨੀ ਆ, ਵੱਡੇ ਨੂੰ ਪ੍ਰਾਪਤ ਕਰ ਲੋਗੇ, ਵਡਿਆਈ ਵੱਡਾ ਪਾਇਆ। ਸਤਿਗੁਰੂ ਕਹਿੰਦੇ ਪ੍ਰਭ ਅਬਨਾਸੀ ਮਨ ਮੈਂ ਲੇਖ, ਸੁਣ ਕੀਰਤਨ ਸਾਧ ਪਹਿ ਜਾਏ, ਜਨਮ ਮਰਨ ਕੀ ਤਰਾਸ ਮਿਟਾਏ। ਕਹਿੰਦੇ ਜਨਮ ਮਰਨ ਦੀ ਤਰਾਸ ਮਿਟ ਜਾਏਗੀ ਜਦੋਂ ਸਤਿਗੁਰ ਦੇ ਨਾਲ ਜੁੜੇਗਾ। ਚਰਨ ਕਮਲ ਠਾਕੁਰ ਉਰ ਧਾਰ, ਗੁਰੂ ਦੇ ਸੋਹਣੇ ਜਿਹੜੇ ਹੁਕਮ ਹਨ, ਸਤਿਗੁਰ ਦੇ ਬਚਨ ਹਨ, ਸਤਿਗੁਰ ਦਾ ਨਾਮ ਜਿਹੜਾ ਹੈ, ਠਾਕੁਰ ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ, ਉਹਦੇ ਨਾਮ ਨੂੰ ਉਰ, ਉਰ ਕਹਿੰਦੇ ਹਿਰਦਾ, ਉਹਦੇ ਹਿਰਦੇ ਵਿੱਚ ਧਾਰ ਕੇ ਰੱਖੋ। ਚਰਨ ਕਮਲ ਠਾਕੁਰ ਉਰ ਧਾਰ, ਦੁਰਲਭ ਦੇਹ ਨਾਨਕ ਨਿਸਤਾਰ। ਇਹ ਜਿਹੜੀ ਦੁਰਲਭ ਦੇਹ ਹੈ, ਦੁਰਲਭ ਕਹਿੰਦੇ ਜਿਹੜੀ ਕਠਿਨਾਈ ਦੇ ਨਾਲ ਚੀਜ਼ ਮਿਲਦੀ ਹੈ, ਤੇ ਸਾਨੂੰ ਬੜੀ ਮੁਸ਼ਕਲ ਨਾਲ ਮਿਲਿਆ ਮਨੁੱਖਾ ਸਰੀਰ। ਦੁਰਲਭ ਦੇਹ ਨਾਨਕ ਨਿਸਤਾਰ। ਹੁਣ ਜਿਹੜੇ ਬੰਦੇ ਨਾਲ ਸਾਰੀ ਦਿਹਾੜੀ ਉਹ ਲਾਂਭੇ ਦਿੰਦੇ ਰਹਿੰਦੇ, 24 ਘੰਟੇ ਰੱਬ ਨੂੰ ਬੁਰਾ ਭਲਾ ਕਹਿੰਦੇ, ਰੱਬ ਨੇ ਕੀ ਦਿੱਤਾ, ਪ੍ਰਮਾਤਮਾ ਨੇ ਕੀ ਕੀਤਾ, ਪ੍ਰਮਾਤਮਾ ਸਾਡੇ ਤੇ ਕਿਰਪਾ ਨਹੀਂ ਕਰਦਾ। ਮਹਾਰਾਜ ਕਹਿੰਦੇ ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਉਹਦੀ ਕਿਰਪਾ ਨਾਲ ਤਾਂ ਸਰੀਰ ਮਿਲਿਆ, ਤੇ ਕਿੰਨਾ ਉਹ ਕਿੱਡੀ ਕਿਰਪਾ ਕਰਦਾ, ਤਰਸ ਕਰਦਾ, ਇਸ ਲਈ ਵੀ ਚੱਲ ਜੀਂਦੇ ਫਿਰਦੇ ਹਾਂ ਆਪਾਂ। ਆ ਕਰੋਨਾ ਵੀ ਨਿਕਲ ਗਿਆ, ਕਿੰਨਾ ਕੁਛ ਕਿੱਥੋਂ ਕਿੱਥੋਂ ਬਚਾਉਂਦਾ ਪ੍ਰਮਾਤਮਾ ਨੇ, ਬਚਾਇਆ ਕਿ ਨਹੀਂ ਬਚਾਉਂਦਾ? ਤੇ ਅਸੀਂ ਕਹੋ ਮੇਰੀ ਸਿਆਣਪ, ਉਹ ਤਾਂ ਜਿੰਨੇ ਉਹਦੇ ਪ੍ਰਮਾਤਮਾ ਨੇ ਸਵਾਸ ਦਿੱਤੇ ਆ, ਤੇ ਇਹ ਜਿਹੜਾ ਇਹਨੂੰ ਸਫਲ ਕਿੱਦਾਂ ਕਰਨਾ? ਕਹਿੰਦੇ ਭਲੋ ਸਮੋ ਸਿਮਰਨ ਕੀ ਬਰੀਆ, ਇਹ ਦੁਰਲਭ ਦੇਹ ਹੈ। ਆ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ। ਜੇ ਸਦੀਵੀ ਸੁੱਖ ਚਾਹੀਦਾ ਤੇ ਸਤਿਗੁਰੂ ਦੀ ਸ਼ਰਨ ਵਿੱਚ ਆ ਜਾ। ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਦੋ ਚੀਜ਼ਾਂ ਹਨ, ਇੱਕ ਤਾਂ ਇਹ ਦੁਰਲਭ ਸਰੀਰ ਆ, ਦੂਸਰਾ ਇਹਨੂੰ ਸਦੀਵੀ ਸੁੱਖ ਚਾਹੀਦਾ ਆ। ਜਿਹੜੇ ਅਸੀਂ ਸੁੱਖ ਭਾਲਦੇ ਆ ਨਾ, ਪੈਸੇ ਵਿੱਚੋਂ, ਧਨ ਦੌਲਤ ਦੇ ਵਿੱਚੋਂ, ਧੀਆਂ ਪੁੱਤਰਾਂ ਵਿੱਚੋਂ, ਕਾਰੋਬਾਰ ਦੇ ਵਿੱਚੋਂ, ਇਹ ਸੁੱਖ ਥੋੜੇ ਸਮੇਂ ਵਾਸਤੇ, ਅੱਜ ਹੈ ਕੱਲ ਨਹੀਂ ਹੋਏਗਾ। ਤੇ ਜੇ ਸਦੀਵੀ ਸੁੱਖ ਚਾਹੀਦਾ, ਕੁਛ ਵੀ ਨਹੀਂ ਹੋਏਗਾ ਨਾ, ਬੰਦ ਬੰਦ ਕੱਟਿਆ ਵੀ ਜਾਏਗਾ, ਚਰਖੜੀਆਂ ਤੇ ਚੜ੍ਹ ਵੀ ਗਏ ਸੀ, ਪਰ ਉਹਨਾਂ ਕੋਲ ਸੁੱਖ ਨਹੀਂ ਖਤਮ ਹੋਇਆ ਸੀ। ਉਹ ਸੁੱਖ ਸੀ ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਜਿਹੜਾ ਇਸ ਗੱਲ ਨੂੰ ਸਮਝ ਲੈਂਦਾ ਤੇ ਉਹ ਆਪਣੇ ਸਮੇਂ ਨੂੰ ਸਫਲ ਕਰਦਾ ਕਿ ਜਿਹੜਾ ਸਤਿਗੁਰ ਨੇ ਸਮਾਂ ਦਿੱਤਾ। ਗੁਰੂ ਮਹਾਰਾਜ ਕਹਿੰਦੇ ਵਕਤ ਵਿਚਾਰੇ ਸੋ ਬੰਦਾ ਹੋਏ। ਉਹ ਬੰਦਾ ਜਿਹੜਾ ਸਮੇਂ ਨੂੰ ਵਿਚਾਰ ਲੈਂਦਾ, ਸਮੇਂ ਸਿਰ ਪਰਮਾਤਮਾ ਅਕਾਲ ਪੁਰਖ ਦੇ ਨਾਲ ਜੁੜ ਜਾਂਦਾ, ਸਤਿਗੁਰੂ ਮਹਾਰਾਜ ਦੀ ਕਿਰਪਾ ਪ੍ਰਾਪਤ ਕਰ ਲੈਂਦਾ। ਕਿਉਂਕਿ ਸਮਾਂ ਹੈ ਸਾਧ ਸੰਗਤ ਜੀ, ਪਤਾ ਕੁਛ ਨਹੀਂ ਹੈ, ਤੇ ਆਪਾਂ ਸਾਰਾ ਕੁਝ ਦੇਖ ਰਹੇ ਹਾਂ। ਮਨ ਬੜਾ ਬੇਚੈਨ ਹੁੰਦਾ, ਜਿੱਦਾਂ ਪਹਿਲਾਂ ਆਪਾਂ ਕੱਲ੍ਹ ਦੀ ਘਟਨਾ ਸਾਰਿਆਂ ਨੇ ਦੇਖੀ, ਸਾਰੇ ਕਹਿੰਦੇ ਦੁੱਖ ਬੜਾ, ਭੁੱਲ ਜਾਵਾਂਗੇ। ਪਰ ਗੁਰੂ ਮਹਾਰਾਜ ਤਾਂ ਗੁਰਬਾਣੀ ਤਾਂ ਰੋਜ਼ ਸਾਨੂੰ ਸਮਝਾ ਰਹੀ ਹੈ ਵੀ ਸਮਾਂ ਹੈ ਹਲੇ ਵੀ। ਕਹਿੰਦੇ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਇਹ ਨਹੀਂ ਕਿ ਅਸੀਂ ਰਹਿ ਜਾਣਾ, ਅਸੀਂ ਵੀ ਚਲੇ ਜਾਣਾ। ਤੇ ਭਾਗਾਂ ਵਾਲਿਓ ਸਾਧ ਸੰਗਤ ਜੀ, ਜਿਹੜਾ ਇਸ ਸਮੇਂ ਨੂੰ ਅਸੀਂ ਸਫਲ ਕਰ ਰਹੇ ਹਾਂ, ਕਹਿੰਦੇ ਭਲੋ ਸਮੋ ਸਿਮਰਨ ਕੀ ਬਰੀਆ, ਇਹ ਸਿਮਰਨ ਕਰਨ ਦਾ, ਇਹ ਪ੍ਰਮਾਤਮਾ ਦੀ ਭਗਤੀ ਕਰਨ ਦਾ ਸਮਾਂ ਹੈ। ਤੇ ਸਿਮਰਨ ਕਰੋਗੇ, ਸਿਮਰਤ ਨਾਮ ਭੈ ਪਾਰ ਉਤਰੀਆ, ਅੰਦਰੋਂ ਫਿਰ ਡਰ ਹੀ ਖਤਮ ਹੋ ਜਾਏਗਾ ਕਿ ਕੱਲ੍ਹ ਮੌਤ ਆ ਜਾਏ ਭਾਵੇਂ ਅੱਜ ਆ ਜਾਏ, ਤੇ ਉਹ ਕੋਈ ਫਿਕਰ ਨਹੀਂ ਹੈ, ਕਿਉਂਕਿ ਅੰਦਰੋਂ ਸਤਿਗੁਰੂ ਮਹਾਰਾਜ ਨਿਰਭੈ ਬਣਾ ਦਿੰਦਾ, ਅੰਦਰੋਂ ਖਤਮ ਕਰ ਦਿੰਦਾ ਭਾਉ ਕਿ ਕੋਈ ਗੱਲ ਨਹੀਂ। ਗੁਰੂ ਮਹਾਰਾਜ ਕਹਿੰਦੇ ਤਾਂ ਇਹ ਤਾਂ ਗੱਲ ਸਤਿਗੁਰ ਨੇ ਆਖੀ, ਜੇ ਡਰਨਾ ਹੀ ਆ ਤੇ ਫਿਰ ਮੇਰੇ ਮਾਰਗ ਤੇ ਨਾ ਆਈ। ਜੇ ਕਹਿੰਦੇ ਤੈਨੂੰ ਮੌਤ ਕਬੂਲ ਹੈ ਨਾ, ਫਿਰ ਆ ਜਾ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਲੋਕੀ ਜਨਮ ਤੋਂ ਗੱਲ ਸ਼ੁਰੂ ਕਰਦੇ ਆ, ਜੀਵਨ ਤੋਂ ਗੱਲ ਸ਼ੁਰੂ ਕਰਦੇ ਆ, ਗੁਰੂ ਨਾਨਕ ਸਾਹਿਬ ਨੇ ਮੌਤ ਤੋਂ ਗੱਲ ਸ਼ੁਰੂ ਕੀਤੀ ਆ। ਜੇ ਪ੍ਰਚਾਰ ਵੀ ਕੀਤਾ ਸੁਲਤਾਨਪੁਰ ਲੋਧੀ, ਜਦੋਂ ਗੁਰੂ ਮਹਾਰਾਜ ਬਈ ਨਦੀ ਪ੍ਰਵੇਸ਼ ਕਰਕੇ ਵਾਪਸ ਆਏ, ਸਿੱਧੇ ਸ਼ਮਸ਼ਾਨ ਘਾਟ ਚਲੇ ਗਏ। ਉੱਥੋਂ ਗੁਰੂ ਮਹਾਰਾਜ ਜੀ ਪ੍ਰਚਾਰ ਸ਼ੁਰੂ ਕਰ ਰਹੇ। ਗੱਲ ਕਰ ਕਿ ਮੌਤ ਬੰਦੇ ਨੂੰ ਮਰਨਾ ਜਿਹੜਾ ਯਾਦ ਆ ਜਾਏ, ਸਭ ਕੁਝ ਭੁੱਲ ਗਏ। ਕਹਿੰਦੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਕਰਨਾ ਕੀ ਹੈ? ਕਹਿੰਦੇ ਪ੍ਰਾਣੀ ਇੱਕੋ ਨਾਮ ਤੇ ਆਵੋ, ਆਪਣੀ ਪੱਤ ਸੇਤੀ ਕਰ ਜਾਓ। ਸਮਾਂ ਹੈ, ਕਿਸੇ ਨੇ ਵੀ ਚਲੇ ਜਾਣਾ, ਤੇ ਪਰ ਜੀਵਨ ਦੇ ਵਿੱਚ ਉਹਨੂੰ ਯਾਦ ਕਰੀਏ, ਇਹ ਸਮਾਂ ਜਿਹੜਾ ਉਹਨੂੰ ਸਫਲ ਕਰੀਏ। ਭਲੋ ਸਮੋ ਸਿਮਰਨ ਕੀ ਬਰੀਆ, ਸਿਮਰਤ ਨਾਮ ਪੈ ਪਾਰ ਉਤਰੀਐ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀਆਂ ਦੇ ਉੱਪਰ ਸਤਿਗੁਰ ਰਹਿਮਤ ਕਰਨ, ਆਪ ਜੀ ਦੇ ਨੇਮ ਦੇ ਵਿੱਚ ਸਤਿਗੁਰੂ ਵਾਧੇ ਬਖਸ਼ਿਸ਼ ਕਰਨ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।